ਲਾਰੈਂਸ ਬਿਸ਼ਨੋਈ ਤੇ ਸੰਪਤ ਨਹਿਰਾ ਦੋਨੋਂ ਇੱਕੋ ਹੀ ਗੈਂਗ ਦੇ ਨੇ। ਰਾਈਟ ਹੈਂਡ ਦੱਸਿਆ ਜਾਂਦਾ ਲਾਰੈਂਸ ਬਿਸ਼ਨੋਈ ਦਾ ਇਹ। ਸੁਖਦੇਵ ਸਿੰਘ ਗੋਗਾਮੇੜੀ ਦੋ ਸ਼ੂਟਰਾਂ ਨੇ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ, ਤਾਂ ਉਹਦੇ ਕਨੈਕਸ਼ਨ ਕਿਤੇ ਨਾ ਕਿਤੇ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਇਹ ਕੈਟਾਗਰੀ ਦਾ ਗੈਂਗਸਟਰ ਸੰਪਤ ਨਹਿਰਾ ਦੇ ਨਾਲ ਜਿਹੜਾ ਜੋੜਿਆ ਜਾ ਰਿਹਾ। ਤੇ ਇਹ ਵੀ ਗੱਲ ਸਾਹਮਣੇ ਆਈ ਸੀ ਕਿ AK-47 ਹੈਗੀ ਹੈ, ਉਹਦਾ ਵੀ ਕਿਤੇ ਨਾ ਕਿਤੇ ਅਰੇਂਜ ਕੀਤਾ ਗਿਆ। ਲਾਰੈਂਸ ਬਿਸ਼ਨੋਈ ਦਾ ਗਰੁੱਪ ਹੈਗਾ ਚਾਹੇ ਸੰਪਤ ਨਹਿਰਾ, ਇਹ ਕੋਈ ਨਾ ਕੋਈ ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇ ਸਕਦੀ ਹੈ। ਪਹਿਲਾਂ ਅਲਰਟ ਕੀਤਾ ਗਿਆ ਸੀ ਰਾਜਸਥਾਨ ਪੁਲਿਸ ਨੇ, ਉਹ ਚੀਜ਼ ਵੱਲ ਜ਼ਿਆਦਾ ਕਹਿ ਸਕਦਾ ਕਿ ਉਸ ਤਰੀਕੇ ਦੀ ਜਿਹੜੀ ਕਾਰਵਾਈ ਹੈ ਉਹ ਨਹੀਂ ਹੋਈ। ਸੰਪਤ ਨਹਿਰਾ ਜਿਹੜਾ ਗੈਂਗਸਟਰ ਹੈਗਾ, ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਆ, ਉਹਦਾ ਰਾਈਟ ਹੈਂਡ ਮੰਨਿਆ ਜਾਂਦਾ, ਇਹ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ। ਕਿਤੇ ਰਾਜਸਥਾਨ ਪੁਲਿਸ ਦੀ ਰਡਾਰ ਦੇ ਉੱਤੇ ਹੁਣ ਸੰਪਤ ਨਹਿਰਾ ਆ ਗਿਆ, ਤਾਂ ਰਾਜਸਥਾਨ ਪੁਲਿਸ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੇ ਨਾਲ ਟੱਚ ਹੈਗੀ ਹੈ, ਤਾਂ ਇਹਨੂੰ ਸੰਪਤ ਨਹਿਰਾ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਵੀ ਲੈ ਕੇ ਜਾ ਸਕਦੀ ਹੈ। ਤੁਸੀਂ ਦੇਖ ਰਹੇ ਹੋ Rozana Spokesman. ਰਾਜਸਥਾਨ ਦੇ ਜੈਪੁਰ ਦੇ ਸੁਖਦੇਵ ਸਿੰਘ ਗੋਗਾਮੇੜੀ, ਜਿਹੜੇ ਉੱਥੋਂ ਦੇ ਕਰਨੀ ਸੈਨਾ ਦੇ ਜਿਹੜੇ ਪ੍ਰਧਾਨ ਸੀ, ਜਿਨ੍ਹਾਂ ਦਾ ਬੀਤੇ ਦਿਨ ਕਤਲ ਕੀਤਾ ਗਿਆ ਗੋਲੀਆਂ ਮਾਰ ਕੇ, ਦੋ ਸ਼ੂਟਰਾਂ ਨੇ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ, ਤਾਂ ਉਹਦੇ ਕਨੈਕਸ਼ਨ ਕਿਤੇ ਨਾ ਕਿਤੇ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਇਹ ਕੈਟਾਗਰੀ ਦਾ ਗੈਂਗਸਟਰ ਸੰਪਤ ਨਹਿਰਾ ਦੇ ਨਾਲ ਜਿਹੜਾ ਜੋੜਿਆ ਜਾ ਰਿਹਾ। ਸ਼ੱਕ ਜਤਾਇਆ ਜਾ ਰਿਹਾ ਕਿ ਇਸ ਹੱਤਿਆ ਦੇ ਪਿੱਛੇ, ਸੁਖਦੇਵ ਸਿੰਘ ਗੋਗਾਮੇੜੀ ਦੀ ਹੱਤਿਆ ਪਿੱਛੇ ਸੰਪਤ ਨਹਿਰਾ ਦਾ ਹੱਥ ਹੋ ਸਕਦਾ ਹੈ, ਕਿਉਂਕਿ ਇਹ ਦੱਸਿਆ ਗਿਆ ਕਿ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਹੈਗੇ ਆ ਇੰਟੈਲੀਜੈਂਸ ਦੇ, ਉਹਨਾਂ ਵੱਲੋਂ ਇੱਕ ਲੈਟਰ ਜਿਹੜਾ ਜਾਰੀ ਕੀਤਾ ਗਿਆ ਸੀਗਾ। ਉਹ ਲੈਟਰ ਰਾਜਸਥਾਨ ਪੁਲਿਸ ਨੂੰ ਭੇਜਿਆ ਗਿਆ ਸੀ ਕਿ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਜਿਹੜੇ ਗੈਂਗਸਟਰ ਬੰਦ ਨੇ ਜਾਂ ਜਿਹੜਾ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਗਰੁੱਪ ਹੈਗਾ ਚਾਹੇ ਸੰਪਤ ਨਹਿਰਾ, ਇਹ ਕੋਈ ਨਾ ਕੋਈ ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇ ਸਕਦੇ ਆ। ਤਾਂ ਇਸ ਕਰਕੇ ਪਹਿਲਾਂ ਅਲਰਟ ਕੀਤਾ ਗਿਆ ਸੀ ਰਾਜਸਥਾਨ ਪੁਲਿਸ ਨੇ, ਉਹ ਚੀਜ਼ ਵੱਲ ਜ਼ਿਆਦਾ ਕਹਿ ਸਕਦਾ ਕਿ ਉਸ ਤਰੀਕੇ ਦੀ ਜਿਹੜੀ ਕਾਰਵਾਈ ਹੈ ਉਹ ਨਹੀਂ ਹੋਈ। ਹਾਲਾਂਕਿ ਰਾਜਸਥਾਨ ਪੁਲਿਸ ਨੇ ਵੀ ਗ੍ਰਹਿ ਮੰਤਰਾਲੇ ਨੂੰ ਲੈਟਰ ਲਿਖਿਆ ਸੀ ਕਿ ਇਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਨੇ ਇੱਕ ਜਿਹੜਾ ਹਵਾਲਾ ਦਿੱਤਾ, ਪੰਜਾਬ ਪੁਲਿਸ ਵੱਲੋਂ ਇੱਕ ਲੈਟਰ ਜਿਹੜਾ ਦਿੱਤਾ ਗਿਆ ਸੀਗਾ ਕਿ ਇਹ ਸੰਪਤ ਨਹਿਰਾ ਜਿਹੜਾ ਗੈਂਗਸਟਰ ਹੈਗਾ, ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਆ, ਉਹਦਾ ਰਾਈਟ ਹੈਂਡ ਮੰਨਿਆ ਜਾਂਦਾ, ਇਹ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ। ਤਾਂ ਇਸ ਵਕਤ ਮੈਂ ਬਠਿੰਡਾ ਕੇਂਦਰੀ ਜੇਲ੍ਹ ਦੇ ਬਾਹਰ ਮੌਜੂਦ ਹੈਗਾ, ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਇਸ ਜੇਲ੍ਹ ਦੇ ਵਿੱਚ ਇਹ ਕੈਟਾਗਰੀ ਦੇ ਗੈਂਗਸਟਰ ਜਿਹੜੀ ਹੈ ਉਹ ਬੰਦ ਰਹੇ ਹੈ, ਹੁਣ ਵੀ ਬੰਦ ਹੈ। ਸੰਪਤ ਨਹਿਰਾ ਵੀ ਇਸੇ ਜੇਲ੍ਹ ਦੇ ਵਿੱਚ ਹੈਗਾ। ਤਾਂ ਜੇਕਰ ਪਿਛਲੇ ਸਮਾਂ ਗੱਲ ਕਰ ਰਹੇ ਤਾਂ ਲਾਰੈਂਸ ਬਿਸ਼ਨੋਈ ਮਾਸਟਰਮਾਈਂਡ ਹੈ ਜਿਹੜਾ, ਉਹ ਵੀ ਇਸੇ ਜੇਲ੍ਹ ਦੇ ਵਿੱਚ ਰਹਿ ਕੇ ਗਿਆ। ਹਾਲਾਂਕਿ ਹੁਣ ਉਹਨੂੰ ਜਿਹੜਾ ਕਿ ਇੱਥੋਂ ਸ਼ਿਫਟ ਕਰ ਦਿੱਤਾ ਗਿਆ। ਤਾਂ ਜਿਹੜੀ ਹੁਣ ਗੱਲ ਸਾਹਮਣੇ ਆ ਰਹੀ ਹੈ ਕਿ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਸੰਪਤ ਨਹਿਰਾ ਜਿਹੜਾ ਇੱਕ ਇਹ ਕੈਟਾਗਰੀ ਦਾ ਗੈਂਗਸਟਰ ਹੈ, ਤਾਂ ਇਹਨੇ ਇਹ ਸ਼ੱਕ ਜਤਾਇਆ ਜਾ ਰਿਹਾ ਕਿ ਇਹ ਸੁਖਦੇਵ ਸਿੰਘ ਗੋਗਾਮੇੜੀ, ਜਿਹਦਾ ਮਰਡਰ ਕੀਤਾ ਗਿਆ ਕੱਲ ਦੋ ਨੌਜਵਾਨਾਂ ਵੱਲੋਂ, ਉਹਨੂੰ ਗੋਲੀਆਂ ਮਾਰ ਕੇ ਦੋ ਸ਼ੂਟਰਾਂ ਵੱਲੋਂ ਬੜੇ ਬੁਰੇ ਤਰੀਕੇ ਨਾਲ ਉਹਦੀ ਹੱਤਿਆ ਕੀਤੀ ਗਿਆ ਸੁਖਦੇਵ ਸਿੰਘ ਗੋਗਾਮੇੜੀ ਦੀ, ਤਾਂ ਉਹਦੇ ਪਿੱਛੇ ਹੁਣ ਕਿਤੇ ਨਾ ਕਿਤੇ ਰਾਜਸਥਾਨ ਪੁਲਿਸ ਦੀ ਰਡਾਰ ਦੇ ਉੱਤੇ ਹੁਣ ਸੰਪਤ ਨਹਿਰਾ ਆ ਗਿਆ। ਤਾਂ ਰਾਜਸਥਾਨ ਪੁਲਿਸ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੇ ਨਾਲ ਟੱਚ ਹੈਗੀ ਹੈ, ਤਾਂ ਇਹਨੂੰ ਸੰਪਤ ਨਹਿਰਾ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਵੀ ਲੈ ਕੇ ਜਾ ਸਕਦੀ ਹੈ। ਸ਼ੱਕ ਜਤਾਇਆ ਜਾ ਰਿਹਾ ਕਿ ਇਹ ਹੱਤਿਆ ਦੇ ਪਿੱਛੇ, ਸੁਖਦੇਵ ਸਿੰਘ ਗੋਗਾਮੇੜੀ ਦੀ ਹੱਤਿਆ ਪਿੱਛੇ ਇਸ ਗਰੁੱਪ ਦਾ ਹੱਥ ਹੈਗਾ, ਸੰਪਤ ਨਹਿਰਾ ਹੱਥ ਹੈਗਾ। ਤਾਂ ਜੇਕਰ ਇਸ ਤੋਂ ਪਿਛਲੇ ਦੀ ਸਮੇਂ ਦੀ ਗੱਲ ਕਰੀਏ ਤਾਂ ਇੱਕ ਲੈਟਰ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ ਸੀਗਾ DGP of Internal Security Punjab, ਇਹ ਜਾਰੀ ਕੀਤਾ ਗਿਆ ਸੀਗਾ 14/2/23 ਨੂੰ। ਰਾਜਸਥਾਨ ਪੁਲਿਸ ਨੂੰ ਜਿਹੜਾ ਹੈਗਾ ਇਹ ਭੇਜਿਆ ਗਿਆ ਸੀਗਾ। The Director General of Rajasthan ਨੂੰ ਲੈਟਰ ਜਿਹੜਾ ਇਹ ਭੇਜਿਆ ਗਿਆ ਸੀ 14/2/23 ਨੂੰ, ਯਾਨੀ ਇਸੇ ਸਾਲ ਭੇਜਿਆ ਗਿਆ ਸੀ। ਤੇ ਉਹਦੇ ਵਿੱਚ ਇਹ ਖਾਸ ਤੌਰ ਤੇ ਜਿਹੜੀ ਗੱਲ ਮੈਂਸ਼ਨ ਕੀਤੀ ਗਈ ਸੀ ਕਿ ਜਿਹੜੇ ਗੈਂਗਸਟਰ ਹੈਗੇ ਆ, ਸੰਪਤ ਨਹਿਰਾ ਲਾਰੈਂਸ ਬਿਸ਼ਨੋਈ ਗੈਂਗ ਦਾ ਹੈਗਾ ਤੇ ਇਹ ਜਿਹੜਾ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ, ਤਾਂ ਇਹ ਵੀ ਇਹਦੇ ਵਿੱਚ ਲਿਖਿਆ ਗਿਆ ਸੀ ਇਹ ਪਲੈਨਿੰਗ ਕਰ ਰਹੇ ਨੇ ਸੁਖਦੇਵ ਸਿੰਘ ਗੋਗਾਮੇੜੀ, ਜਿਹੜਾ ਪ੍ਰੈਜ਼ੀਡੈਂਟ ਹੈਗਾ ਰਾਜਪੂਤ ਕਮਿਊਨਿਟੀ ਦਾ, ਜਿਹੜੀ ਇੱਕ ਇਹਨਾਂ ਦਾ ਆਪਣਾ ਗਰੁੱਪ ਹੈਗਾ ਸ਼੍ਰੀ ਰਾਸ਼ਟਰੀ ਰਾਜਪੂਤ ਕਰਨੀ ਸੈਨਾ ਦਾ ਇਹ ਅਧਿਅਕਸ਼ ਹੈਗਾ, ਇਹ ਉਹਦਾ ਰਾਸ਼ਟਰੀ ਅਧਿਅਕਸ਼ ਹੈ। ਤਾਂ ਇਹਦਾ ਜਿਹੜਾ ਕਿਤੇ ਨਾ ਕਿਤੇ ਇਹਦੇ ਖਿਲਾਫ ਕੋਈ ਕਾਰਵਾਈ ਕਹਿ ਸਕਦੇ ਜਾਂ ਇਹਦਾ ਕਤਲ ਕੀਤਾ ਜਾ ਸਕਦਾ ਜਾਂ ਕੋਈ ਇਹਦੀ ਹੱਤਿਆ ਦੀ ਜਿਹੜੀ ਹੈ ਸਾਜ਼ਿਸ਼ ਉਹ ਰਚੀ ਜਾ ਸਕਦੀ ਹੈ। ਤਾਂ ਇਨਪੁਟ ਮਿਲੇ ਸੀਗੇ, ਇਨਪੁਟ ਮਿਲੇ ਸੀ ਪੰਜਾਬ ਪੁਲਿਸ ਨੂੰ। ਇਹ ਇਨਪੁਟ ਜਦੋਂ ਮਿਲੇ ਤਾਂ ਉਹਨਾਂ ਨੇ ਇੱਕ ਰਾਜਸਥਾਨ ਪੁਲਿਸ ਨੂੰ ਇੱਕ ਲੈਟਰ ਜਿਹੜਾ ਰਾਜਸਥਾਨ ਦੇ ਡੀਜੀਪੀ ਨੂੰ ਵੀ ਭੇਜਿਆ ਸੀ ਕਿ ਕਰਨੀ ਸੈਨਾ ਜਿਹੜੇ ਅਧਿਅਕਸ਼, ਰਾਸ਼ਟਰੀ ਜਿਹੜਾ ਅਧਿਅਕਸ਼ ਹੈਗਾ ਇਹਦਾ, ਇਹਨੂੰ ਜਾਨ ਨੂੰ ਖਤਰਾ, ਇਹਨੂੰ ਕੋਈ ਨਾ ਕੋਈ ਜਿਹੜਾ ਨੁਕਸਾਨ ਪਹੁੰਚਾਉਣ ਦੀ ਜਿਹੜੀ ਪਲੈਨਿੰਗ ਹੈ ਉਹ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਖਾਸ ਤੌਰ ਤੇ ਜ਼ਿਕਰ ਵੀ ਹੋਇਆ ਸੀ ਕਿ ਇਹ ਬਠਿੰਡਾ ਜੇਲ੍ਹ 'ਚ ਬੰਦ ਸੰਪਤ ਨਹਿਰਾ ਜਿਹੜਾ ਕਿ ਇਹਦਾ ਇਹ ਕੈਟੇਗਰੀ ਦਾ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਇਹ ਖਾਸਮ ਖਾਸ ਦੱਸਿਆ ਜਾ ਰਿਹਾ। ਤਾਂ ਇਨਪੁਟ ਮਿਲੇ ਸੀ, ਪੰਜਾਬ ਪੁਲਿਸ ਨੇ ਆਪਣਾ ਫਰਜ਼ ਨਿਭਾਉਂਦੇ ਹੋਏ ਦੱਸਿਆ। ਤੇ ਇਹ ਵੀ ਗੱਲ ਸਾਹਮਣੇ ਆਈ ਸੀ ਕਿ AK-47 ਹੈਗੀ ਹੈ, ਉਹਦਾ ਵੀ ਕਿਤੇ ਨਾ ਕਿਤੇ ਅਰੇਂਜ ਕੀਤਾ ਗਿਆ ਕਿ ਇਸ ਘਟਨਾ ਨੂੰ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਮਾਰਨ ਦੀ ਪਲੈਨਿੰਗ ਜਿਹੜੀ ਉਹ ਪਹਿਲਾਂ ਹੀ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ ਜਿਹੜਾ 14/3/23 ਨੂੰ ਇੱਕ ਲੈਟਰ ਜਿਹੜਾ ਹੈਗਾ ਉਹ ਵੱਲੋਂ ਜਿਹੜਾ ਗ੍ਰਹਿ ਮੰਤਰਾਲੇ ਨੂੰ ਜਿਹੜਾ ਉਹ ਭੇਜਿਆ ਜਾਂਦਾ। ਤਾਂ ਇਹ ਇੱਕ ਵੱਡੀ ਚੂਕ ਹੋਈ ਹੈ। ਸੁਰੱਖਿਆ ਦੀ ਗੱਲ ਕਰ ਲਈਏ ਤਾਂ ਹੁਣ ਜਿਹੜਾ ਇਸ ਵਕਤ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਸੰਪਤ ਨਹਿਰਾ ਬਠਿੰਡਾ ਜੇਲ੍ਹ 'ਚ ਬੰਦ ਆ, ਤਾਂ ਰਾਜਸਥਾਨ ਪੁਲਿਸ ਦੀ ਰਡਾਰ ਤੇ ਹੈਗਾ। ਤਾਂ ਰਾਜਸਥਾਨ ਪੁਲਿਸ ਵੱਲੋਂ ਵੀ ਇੱਕ ਲੈਟਰ ਜਿਹੜਾ ਲਿਖਿਆ ਗਿਆ ਸੀ, ਉਹਦੇ 'ਚ ਲਿਖਿਆ ਗਿਆ ਕਿ ਗੋਗਾ ਸੰਪਤ ਨਹਿਰਾ ਜਿਹੜਾ ਹੈਗਾ ਗੈਂਗਸਟਰ, ਮਾਫ ਕਰਨਾ, ਗੈਂਗਸਟਰ ਸੰਪਤ ਨਹਿਰਾ ਸੁਖਦੇਵ ਸਿੰਘ ਗੋਗਾ ਮੇੜੀ ਨੂੰ ਮਾਰਨ ਦੀ ਜਿਹੜੀ ਹੈ ਉਹ ਯੋਜਨਾ ਬਣਾ ਰਿਹਾ। ਤਾਂ ਇਸ ਵਕਤ ਇਹੀ ਜੇਕਰ ਗੱਲ ਕਰੀਏ ਤਾਂ ਰਾਜਸਥਾਨ ਪੁਲਿਸ ਨੂੰ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਨੇ ਪਹਿਲਾਂ ਅਲਰਟ ਕਰਤਾ ਸੀ ਕਿ ਸੰਪਤ ਨਹਿਰਾ ਕੋਈ ਵੱਡੀ ਸਾਜ਼ਿਸ਼ ਰਚ ਰਿਹਾ ਹੈ, ਲਾਰੈਂਸ ਬਿਸ਼ਨੋਈ ਦਾ ਖਾਸਮ ਖਾਸ ਦੱਸਿਆ ਜਾ ਰਿਹਾ, ਲਾਰੈਂਸ ਵੀ ਇਸੇ ਬਠਿੰਡਾ ਜੇਲ੍ਹ 'ਚ ਬੰਦ ਰਿਹਾ, ਤਾਂ ਇਹ ਸੁਖਦੇਵ ਸਿੰਘ ਗੋਗਾਮੇੜੀ ਦੀ ਜਿਹੜੀ ਹੈ ਹੱਤਿਆ ਕਰ ਸਕਦਾ। ਇੱਕ ਵੱਡੀ ਪਲੈਨਿੰਗ ਜਿਹੜੀ ਹੈ, ਸਾਜ਼ਿਸ਼ ਜਿਹੜੀ ਹੈ ਉਹ ਰਚੀ ਗਈ। ਹੋਰ ਕੌਣ-ਕੌਣ ਸੀ ਇਹ ਸਾਜ਼ਿਸ਼ ਦੇ ਵਿੱਚ? ਤਾਂ ਪੰਜਾਬ ਪੁਲਿਸ ਨੇ ਆਪਣਾ ਫਰਜ਼ ਨਿਭਾਉਂਦੇ ਹੋਇਆ ਰਾਜਸਥਾਨ ਪੁਲਿਸ ਨੂੰ ਅਲਰਟ ਕੀਤਾ ਸੀ ਕਿ ਉਹਨੂੰ ਇਨਪੁਟ ਮਿਲਿਆ ਕਿ ਇਹਨਾਂ ਵੱਲੋਂ, ਇਸ ਗੈਂਗ ਵੱਲੋਂ ਸੁਖਦੇਵ ਸਿੰਘ ਗੋਗਾਮੇੜੀ ਨੂੰ ਜਿਹੜਾ ਉਹਦੀ ਹੱਤਿਆ ਦੀ ਸਾਜ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਿਹਾ। ਪਰ ਹੁਣ ਸ਼ੱਕ ਦੇ ਦਾਇਰੇ ਦੇ ਵਿੱਚ ਹੈਗਾ ਸੰਪਤ ਨਹਿਰਾ ਕਿ ਵਾਕਈ ਇਹ ਸਾਰੀ ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਇਹ ਕਤਲ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਉਹਦੇ ਪਿੱਛੇ ਸੰਪਤ ਨਹਿਰਾ ਹੀ ਹੱਥ ਹੈਗਾ। ਤਾਂ ਹੁਣ ਇਹ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਹੈਗੇ ਆ ਉਹ ਰਾਜਸਥਾਨ ਪੁਲਿਸ ਜਿਹੜੀ ਕਿਤੇ ਨਾ ਕਿਤੇ ਹੁਣ ਪੁੱਛਗਿੱਛ ਜਿਹੜੀ ਹੈ ਜ਼ਰੂਰ ਕਰੂਗੀ। ਸੰਪਤ ਨਹਿਰਾ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਪ੍ਰੋਟੈਕਸ਼ਨ ਵਾਰੰਟ ਵਾਸਤੇ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਰਾਜਸਥਾਨ ਪੁਲਿਸ ਲੈ ਕੇ ਵੀ ਜਾਵੇ, ਕਿਉਂਕਿ ਜੈਪੁਰ ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਪੂਰਾ ਰਾਜਸਥਾਨ ਜਿਹੜਾ ਬੰਦ ਕਰ ਦਿੱਤਾ ਜਾਂਦਾ, ਰੋਸ ਹੈਗਾ ਲੋਕਾਂ 'ਚ। ਪਰ ਪੰਜਾਬ ਪੁਲਿਸ ਨੇ ਇਨਪੁਟ ਦਿੱਤਾ ਸੀ ਕਿ ਸੰਪਤ ਨਹਿਰਾ ਲਾਰੈਂਸ ਬਿਸ਼ਨੋਈ ਗੈਂਗ ਦਾ ਜਿਹੜਾ ਇਹ ਮੁੱਖ ਜਿਹੜੇ ਮੇਨ ਬੰਦੇ ਨੇ, ਜਿਹੜੇ ਇਹ ਕੈਟਾਗਰੀ ਦੇ ਗੈਂਗਸਟਰ ਹੈ, ਤਾਂ ਇਹ ਆਪਣੇ ਗੁਰਗਿਆਂ ਤੋਂ ਸੁਖਦੇਵ ਸਿੰਘ ਜਿਹਦਾ ਕਤਲ ਕੀਤਾ ਗਿਆ, ਸੁਖਦੇਵ ਸਿੰਘ ਗੋਗਾਮੇੜੀ ਕਰਨੀ ਸੈਨਾ ਦਾ ਅਧਿਅਕਸ਼ ਹੈ, ਇਹਦਾ ਕਤਲ ਕੀਤਾ ਗਿਆ, ਤਾਂ ਇਹਦੇ ਸਾਜ਼ਿਸ਼ ਦਾ ਜਿਹੜਾ ਹੈਗਾ ਕਿਤੇ ਨਾ ਕਿਤੇ ਪਹਿਲੇ ਇਨਪੁਟ ਮਿਲਣ ਤੋਂ ਬਾਅਦ ਰਾਜਸਥਾਨ ਪੁਲਿਸ ਨੂੰ ਵੀ ਅਲਰਟ ਕੀਤਾ ਗਿਆ। ਪਰ ਰਾਜਸਥਾਨ ਪੁਲਿਸ ਨੇ ਜਿਹੜਾ ਲੈਟਰ ਹੈ ਉਹ ਵੀ ਜਾਰੀ ਕੀਤਾ ਸੀ ਕਿ ਇੱਦਾਂ ਦਾ ਪੰਜਾਬ ਪੁਲਿਸ ਦਾ ਇੱਕ ਲੈਟਰ ਸਾਨੂੰ ਮਿਲਿਆ, ਪੰਜਾਬ ਦੇ ਜਿਹੜੇ ਵੱਡੇ ਅਧਿਕਾਰੀਆਂ ਨੇ ਲੈਟਰ ਦਿੱਤਾ ਪੰਜਾਬ ਪੁਲਿਸ ਦੇ ਕਿ ਇਹ ਸੁਖਦੇਵ ਸਿੰਘ ਗੋਗਾਮੇੜੀ ਦੀ ਜਾਨ ਨੂੰ ਖਤਰਾ ਹੈਗਾ, ਪਰ ਉਹਦੀ ਰੱਖਿਆ ਵਾਸਤੇ ਕਿਉਂ ਨਹੀਂ ਇਹ ਪਹਿਲਾਂ ਪ੍ਰਬੰਧ ਕੀਤਾ ਗਿਆ, ਕਿਉਂ ਨਹੀਂ ਇਹ ਸਾਰਾ ਕੁਝ ਪਹਿਲਾਂ ਦੇਖਿਆ ਗਿਆ ਕਿ ਸੁਖਦੇਵ ਸਿੰਘ ਗੋਗਾਮੇੜੀ ਜਿੰਨੀ ਕਤਲ ਦੀ ਸਾਜ਼ਿਸ਼ ਜਿਹੜੀ ਹੈ ਰਚ ਰਿਹਾ ਹੈ। ਇਹ ਜਿਹੜੀ ਗੱਲ ਸਾਹਮਣੇ ਆ ਰਹੀ ਕਿ ਸ਼ੱਕ ਜਤਾਇਆ ਜਾ ਰਿਹਾ ਕਿ ਸੰਪਤ ਨਹਿਰਾ ਇਸ ਸਾਜ਼ਿਸ਼ ਦਾ ਜਿਹੜਾ ਕਰਤਾ ਹੋ ਸਕਦਾ, ਜਿਹੜੀ ਇਹ ਹੱਤਿਆਕਾਂਡ ਹੋਇਆ ਇਹਦਾ ਸਾਜ਼ਿਸ਼ ਕਰਤਾ ਜਿਹੜਾ ਹੈਗਾ ਉਹ ਸੰਪਤ ਨਹਿਰਾ ਹੋ ਸਕਦਾ। ਤਾਂ ਹੁਣ ਇਹ ਸਾਰੇ ਸਵਾਲਾਂ ਦੇ ਜਵਾਬ ਵਾਸਤੇ ਹੁਣ ਰਾਜਸਥਾਨ ਪੁਲਿਸ ਪੰਜਾਬ ਪੁਲਿਸ ਦੇ ਇਨ ਟੱਚ ਦੇ ਵਿੱਚ ਹੈਗੀ ਹੈ। ਤਾਂ ਹੁਣ ਪੁੱਛਗਿੱਛ ਵਾਸਤੇ ਕਦੋਂ ਬਠਿੰਡਾ ਪਹੁੰਚਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਤਾਂ ਫਿਲਹਾਲ ਇਹ ਕੈਟਾਗਰੀ ਦੇ ਗੈਂਗਸਟਰ ਜਿਹੜੇ ਹੈਗੇ ਨੇ ਬਠਿੰਡਾ ਦੀ ਜੇਲ੍ਹ 'ਚ ਬੰਦ ਹੈਗੇ ਆ। ਲਾਰੈਂਸ ਬਿਸ਼ਨੋਈ ਵੀ ਇੱਥੇ ਰਹਿ ਕੇ ਗਿਆ। ਤਾਂ ਇਹ ਲਾਰੈਂਸ ਬਿਸ਼ਨੋਈ ਤੇ ਸੰਪਤ ਨਹਿਰਾ ਦੋਨੋਂ ਇੱਕੋ ਹੀ ਗੈਂਗ ਦੇ ਨੇ, ਤਾਂ ਰਾਈਟ ਹੈਂਡ ਦੱਸਿਆ ਜਾਂਦਾ ਲਾਰੈਂਸ ਬਿਸ਼ਨੋਈ ਦਾ। ਇਹ ਸਾਰੀ ਕਹਾਣੀ ਕਿਵੇਂ ਬਣੀ, ਕੌਣ-ਕੌਣ ਇਹ ਸਾਜ਼ਿਸ਼ ਦੇ ਵਿੱਚ ਸੀਗਾ, ਹੱਤਿਆ ਸਾਰੀ, ਹਾਲਾਂਕਿ ਜਿਹੜੇ ਦੋ ਕਤਲ ਕਰਨ ਵਾਲੇ ਜਿਹੜੇ ਦੋ ਨੌਜਵਾਨ ਹੈ ਉਹ ਹਿਰਾਸਤ ਵੀ ਲੈ ਲਿਆ ਰਾਜਸਥਾਨ ਪੁਲਿਸ ਨੇ, ਪਰ ਪੰਜਾਬ ਪੁਲਿਸ ਤੋਂ ਇਨਪੁਟ ਮਿਲਣ ਤੋਂ ਬਾਅਦ ਰਾਜਸਥਾਨ ਪੁਲਿਸ ਨੇ ਆਖਰਕਾਰ ਉਸ ਤਰੀਕੇ ਦੀ ਕਾਰਵਾਈ ਹੈਗੀ ਹੈ ਉਸ ਤਰੀਕੇ ਨਾਲ ਕਿਉਂ ਨਹੀਂ ਇਹਦੀ ਜਿਹੜੀ ਪੱਕੇ ਤੌਰ ਤੇ ਸੁਰੱਖਿਆ ਦੇ ਪ੍ਰਬੰਧ ਕੀਤੇ। ਜੇਕਰ ਉਸ ਸਮੇਂ ਰਹਿੰਦੇ ਇਹਦੀ ਸੁਖਦੇਵ ਸਿੰਘ ਗੋਗਾਮੇੜੀ ਦਾ ਜਿਹੜਾ ਹੈਗਾ ਸੇਫਟੀ ਵਾਸਤੇ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਂਦਾ ਤਾਂ ਹੋ ਸਕਦਾ ਇਹਦਾ ਕਤਲ ਨਾ ਹੁੰਦਾ। ਪਰ ਜੇਲ੍ਹਾਂ 'ਚ ਬੈਠ ਕੇ ਇਹ ਗੈਂਗਸਟਰ ਕਿਵੇਂ ਆਪਣੇ ਗੁਰਗਿਆਂ ਤੋਂ ਜਿਹਦਾ ਮਰਜ਼ੀ ਬੜੀ ਆਸਾਨੀ ਨਾਲ ਕਤਲ ਕਰਾ ਦਿੰਦੇ ਆ, ਵੱਡੇ ਸਵਾਲ ਇਹ ਖੜੇ ਹੁੰਦੇ ਆ। ਹੁਣ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਸੰਪਤ ਨਹਿਰਾ ਨੂੰ ਰਾਜਸਥਾਨ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਕਦੋਂ ਇਹਦਾ ਖੁਲਾਸਾ ਕਰਦੇ ਆ ਕਿ ਇਸ ਹੱਤਿਆ ਦੇ ਪਿੱਛੇ ਕੀ ਵਾਕਈ ਸੰਪਤ ਨਹਿਰਾ ਹੱਥ ਹੈ, ਕੀ ਵਾਕਈ ਇਹਦੇ ਗੁਰਗੇ ਸੀ, ਇਹ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਦੱਸੇਗਾ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।